ਵਿਆਹ ਆ ਹੀ ਜਾਂਦੇ ਆ ਤੇ ਜਾਈਏ ਕੰਨਾ ਸੁਖਪ੍ਰੀਤ ਨਾਲ ਚਲ ਜਾਂਦਾ ਹੁਣ ਫੋਨ ਕਰਕੇ ਦੱਸਦਾ ਹਾਂ ਹੈਲੋ ਸੁਖਪ੍ਰੀਤ ਆਜਾ ਯਾਰ ਵਿਆਹ ਆ ਹੀ ਜਾਂਦੇ ਆ ਹੁਣ ਆਇਆ ਨਾਲ ਚੱਲ ਪਾ ਮੇਰੇ ਹੈਲੋ ਹਾਂ ਯਾਰ ਵਿਆਹ ਤੇ ਯਸ ਤੂੰ ਪਹਿਲੇ ਮੇਰੇ ਘਰ ਆ ਗਿਆ ਕਿਤਨਾ ਬਹੁਤ ਜ਼ਰੂਰੀ ਗੱਲ ਕਰਨੀ ਹਾਂ ਹੋਰ ਸੇ ਭਾਈ ਕਿੱਦਾਂ ਠੀਕ ਆ ਯਾਰ ਦੱਸ ਕਿਹੜੀ ਤੂੰ ਜ਼ਰੂਰੀ ਗੱਲ ਦੱਸਣੀ ਸੀਗੀ ਯਾਰ ਦੇਖ ਜ਼ਰੂਰੀ ਗੱਲ ਤਾਂ ਕੋਈ ਨਹੀਂ ਤੈਨੂੰ ਤਾਂ ਪਤਾ ਹੈ ਯਾਰ ਗਰੀਬੀ ਬਹੁਤ ਆ ਤੇ ਯਾਰ ਮੇਰੇ ਕੋਲ ਨਾ ਵਿਆਹ ਤੇ ਜਾਣ ਲਈ ਕੱਪੜੇ ਹੈ ਨਹੀਂ ਕਾ ਨੂੰ ਯਾਰ ਟੈਨਸ਼ਨ ਲੈਣੀ ਹੈਗਾ ਤਾਂ ਹੈ ਤੇਰਾ ਪੱਕਾ ਦੋਸਤ ਤੇਰੇ ਲਈ ਮੈਂ ਦੇ ਦੂੰਗਾ ਨਾ ਤੈਨੂੰ ਕੱਪੜੇ ਚਲ ਯਾਰ ਤੂੰ ਦੇਦੀ ਕੋਈ ਨਹੀਂ ਕੱਪੜੇ ਪਰ ਯਾਰ ਮੇਰੇ ਕੋਲ ਤਾਂ ਬੂਟ ਵੀ ਨਹੀਂ ਹੈਗੇ ਯਾਰ ਗਰੀਬੀ ਬਹੁਤ ਆ ਟੈਨਸ਼ਨ ਕਾ ਨੂੰ ਲੈਂਦਾ ਮੈਂ ਹੈਗਾ ਹੀ ਆ ਮੈਂ ਤੈਨੂੰ ਦੇ ਦੇਣੇ ਆਪਣੇ ਬੂਟ ਚਲ ਠੀਕ ਆ ਫਿਰ ਯਾਰ ਜੋ ਚਲ ਚਲੀ ਯਾਰ ਫਿਰ ਵਿਆਹ ਤੇ ਕੱਪੜੇ ਤੇ ਆਲੇ ਤੇ ਬੂਟ ਬਈ ਥੈਂਕ ਯੂ ਯਾਰ ਰੁਕੋ

हां हां मैं चला लेना मेरे बूटा का हुनी तू तो की हाल कर देता यार की कीता मैं ठीक ता है आ जा ए मैं नहीं देने तूने तन्नू अपने कपड़े ला दे मेरे कपड़े इथे ही भाई यार की गल हो गई मैं तन्नू क्या कहता क्या कुछ नहीं बस ऐ चीज भाग जा तू गरीब आ <दुणीण श्णावी> <दुणीण श्णावी> <दुणीण श्णावी> <दुण>